ਟੋਡੀ ਮਹੱਲਾ ਪੰਜਵਾ ਘਰ ਤੀਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਾਂ ਹਾਂ ਲਪਟਿਓ ਰੇ ਮੂੜੇ।
ਸਤਿਗੁਰੂ ਮਹਾਰਾਜ ਸਾਹਿਬ ਜੀ ਤਾੜ ਕੇ ਸਿੱਖਿਆ ਦਿੰਦੇ ਨੇ, ਇੱਕ ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ। ਦੂਜੇ ਘਰ ਦੇ ਅੰਦਰ ਮਹਾਰਾਜ ਚੌਂ ਚੌਂ ਪੌੜੀਆਂ ਵਾਲੇ ਸ਼ਬਦ ਉਚਾਰਦੇ ਹਨ।
ਘਰ ਤੀਜਾ।
ਤੀਜੇ ਘਰ ਦੇ ਅੰਦਰ ਸੁਰਤਾਰ ਦੇ ਅੰਦਰ
ਹਾਂ ਹਾਂ ਲਪਟਿਓ ਰੇ ਮੂੜੇ।
ਹਾਂ ਹਾਂ ਨਾ ਕਰ ਨਾ ਕਰ, ਹਾਂ ਹਾਂ ਹਟ ਜਾ ਹਟ ਜਾ ਇਸ ਪਾਸਿਓਂ, ਹਾਂ ਹਾਂ ਤਾੜਨਾ ਹੇ ਹੇ ਪਿਆਰੇ ਸੁਣ, ਇਸ ਗੱਲ ਦੇ ਵਿੱਚ ਨਾ ਕਰ ਨਾ ਕਰ ਇਹਨਾਂ ਕਰਤੱਬਾਂ ਨੂੰ। ਲਪਟਿਓ
ਲਪਟਿਓ ਰੇ ਮੂੜੇ।
ਹੇ ਮੂੜੇ, ਇਸ ਪਾਸੇ ਨਾ ਲੱਗ ਨਾ ਲੱਗ, ਹਾਂ ਹਾਂ ਨਾ ਕਰ ਇਸ ਗੱਲ ਨੂੰ ਨਾ ਕਰ। ਲਪਟਿਓ ਰੇ ਮੂੜੇ, ਹੇ ਮੂਰਖ, ਤੂੰ ਇਹਨਾਂ ਪਦਾਰਥਾਂ ਵਿੱਚ ਹੰਕਾਰ ਦੀ ਹਾਂ ਹਾਂ ਕਰਦਾ ਹੋਇਆ ਮੂਰਖਾ ਲਪਟ ਰਿਹਾ ਹੈ।
ਕਛੂ ਨਾ ਥੋਰੀ।
ਤੈਨੂੰ ਕੁਝ ਵੀ ਨਹੀਂ ਇਹਦੇ 'ਚੋਂ ਹਾਸਲ ਹੋਣਾ। ਥੋੜ੍ਹੀ ਤੇਰੀ ਉਮਰ ਹੈ, ਥੋੜ੍ਹੀ ਤੇਰੀ ਮੱਤ ਹੈ, ਥੋੜ੍ਹੀ ਤੇਰੀ ਲਿਆਕਤ ਹੈ, ਨਹੀਂ ਸਮਝ ਸਕਦਾ ਤੁੱਛ ਗੱਲ ਵਿੱਚ ਜਿਹਦਾ ਥੋੜ੍ਹਾ ਸੁੱਖ ਹੈ ਅਤੇ ਥੋੜ੍ਹੀ ਆਯੂ ਹੈ ਤੇਰੀ, ਇਹਨਾਂ ਪਦਾਰਥਾਂ ਵਿੱਚ ਲੱਗਾ ਹੋਇਆ, ਕੁਝ ਨਹੀਂ ਹੱਥ ਆਉਣਾ।
ਤੇਰੋ ਨਹੀਂ ਸੋ ਜਾਨੀ ਮੋਰੀ।
ਜਿਹੜੇ ਤੇਰੇ ਪਦਾਰਥ ਨਹੀਂ ਹਨ ਉਹਨਾਂ ਨੂੰ ਮੇਰੀ ਕਰਕੇ ਮੰਨੀ ਬੈਠਾ ਕਿ ਮੇਰੇ ਪਦਾਰਥਾਂ ਨੇ ਮੇਰੀਆਂ ਚੀਜ਼ਾਂ ਹਨ।
ਆਪਨ ਰਾਮ ਨਾ ਚੀਨੋ ਖਿਨੂਆ।
ਆਪਣਾ ਤਾਂ
ਰਹਾਉ। ਆਪਨ ਰਾਮ ਨਾ ਚੀਨੋ ਖਿਨੂਆ।
ਰਾਮ ਪਰਮੇਸ਼ਰ ਸੀ, ਉਸ ਨੂੰ ਖਿਨ ਮਾਤਰ ਵੀ ਤਾਂ ਜਾਣਿਆ ਨਹੀਂ। ਹੇ ਪੁਰਖ,
ਜੋ ਪਰਾਈ ਸੋ ਆਪਣੀ ਮਨੂਆ।
ਜਿਹੜੀ ਪਰਾਇਆ ਹੱਕ ਹੈ, ਪਰਾਈ ਇਸਤਰੀ, ਪਰਾਏ ਪੁੱਤਰ, ਪਰਾਇਆ ਪਦਾਰਥ, ਉਹਨੂੰ ਆਪਣਾ ਮੰਨੀ ਬੈਠਾ ਹੈ।
ਨਾਮ ਸੰਗੀ ਸੋ ਮਨ ਨਾ ਵਸਾਇਓ।
ਤੇਰਾ ਨਾਮ ਸਾਥੀ ਸੀ ਲੋਕ ਪਰਲੋਕ 'ਚ ਸਹਾਇਤਾ ਕਰਨ ਵਾਲਾ, ਉਹਨੂੰ ਮਨ 'ਚ ਨਹੀਂ ਵਸਾਉਣਾ ਕੀਤਾ ਹੈ। ਤਾਂ
ਛੋੜ ਜਾਹੇ ਵਾਹੂ ਚਿਤ ਲਾਇਓ।
ਜਿਹੜਿਆਂ ਸੰਬੰਧੀਆਂ ਨੂੰ ਛੱਡ ਜਾਣਾ, ਜਿਹੜਿਆਂ ਪਦਾਰਥਾਂ ਨੂੰ ਛੱਡ ਜਾਣਾ, ਵਾਹੂ ਉਹਨਾਂ ਦੇ ਨਾਲ ਚਿੱਤ ਨੂੰ ਲਾਉਣਾ ਕੀਤਾ ਹੈ।
ਸੋ ਸੰਚਿਓ ਜਿਤ ਭੂਖ ਤਿਸਾਇਓ।
ਉਹ ਮਾਇਆ ਨੂੰ ਇਕੱਠੀ ਕੀਤਾ ਜਿਸ ਕਰਕੇ ਹਮੇਸ਼ਾ ਲਈ ਆਦਮੀ ਭੁੱਖ ਕਰਕੇ, ਆਸਾ ਕਰਕੇ ਭੁੱਖੇ ਰਹਿੰਦੇ ਹੈ, ਤ੍ਰਿਸ਼ਨਾ ਕਰਕੇ ਤਿਹਾਏ ਰਹਿੰਦੇ ਜਿਨ੍ਹਾਂ ਪਦਾਰਥਾਂ ਦੀ ਕੁਸੰਗਤ ਕਰਕੇ।
ਅੰਮ੍ਰਿਤ ਨਾਮ ਤੋਸਾ ਨਹੀਂ ਪਾਇਓ।
ਅਮਰ ਕਰਨ ਵਾਲਾ ਅੰਮ੍ਰਿਤ ਰੂਪ ਨਾਮ ਤੋਸਾ ਖਰਚ ਨਹੀਂ ਤੈਂ ਪਾਉਣਾ ਕੀਤਾ ਉਹਦੇ ਪੱਲੇ ਵਾਸਤੇ। ਪਿੱਛੇ ਮਾਈਆਂ ਬੱਚਿਆਂ ਨੂੰ ਕਹਿੰਦੀ ਤੈਨੂੰ ਦਿੰਦੀ ਹੈ ਤੋਸਾ, ਜਿਸ ਵਿੱਚ ਘਿਓ ਤੇ ਖੰਡ ਮੈਦਾ ਤਿੰਨੇ ਇੱਕੋ ਜਿਹੇ ਮਿਲਾ ਕੇ ਪ੍ਰਸ਼ਾਦਾ ਪਕਾ ਜੋ, ਉਹਨੂੰ ਤੋਸਾ ਕਹਿੰਦੇ ਸੀ। ਸੋ ਅੱਜ ਕੱਲ੍ਹ ਤੋਸਾ ਖਰਚ ਦਾ ਨਾਮ ਵੀ ਹੈ, ਪਰਮੇਸ਼ਰ ਦੇ ਨਾਮ ਦਾ ਖਰਚ ਨਹੀਂ ਪਾਇਆ, ਜਿਸ ਵਿੱਚ ਭਗਤੀ ਰੂਪ ਖੰਡ ਹੈ ਅਤੇ ਮੈਦਾ ਜਿਸ ਵਿੱਚ ਗਿਆਨ ਦਾ ਹੈ ਤੇ ਪ੍ਰੇਮ ਰੂਪੀ ਘਿਓ ਹੈ। ਐਸਾ ਤੋਸਾ ਪਕਾ ਕੇ ਭਗਤੀ ਸਹਿਤ ਗਿਆਨ ਦੇ ਜਿਹੜਾ ਚਿੱਤ ਕਰਨਾ ਸੀ, ਇਹ ਤੋਸਾ ਖਰਚ ਸੀ, ਉਹ ਨਹੀਂ ਤਾਂ ਪ੍ਰਾਪਤ ਕੀਤਾ
ਕਾਮ ਕ੍ਰੋਧ ਮੋਹ ਕੂਪ ਪਰਿਆ।
ਕਾਮ ਦੇ ਫੁਰਨੇ ਵਿੱਚ, ਕ੍ਰੋਧ ਦੇ ਫੁਰਨੇ ਵਿੱਚ, ਮੋਹ ਦੇ ਖੂਹ 'ਚ ਡਿੱਗ ਰਿਹਾ।
ਗੁਰ ਪ੍ਰਸਾਦ ਨਾਨਕ ਕੋ ਤਰਿਆ।
ਹੇ ਭਾਈ, ਗੁਰੂ ਸਾਹਿਬ ਦੀ ਕਿਰਪਾ ਜਿਨ੍ਹਾਂ ਤੇ ਹੋਈ, ਕੋਈ ਕੋਈ ਇਹਨਾਂ ਵਿਕਾਰਾਂ ਤੋਂ ਤਰਿਆ ਨਹੀਂ, ਇਹਦੇ ਵਿੱਚ ਹੀ ਡੁੱਬ ਰਹੇ ਹਨ।
ਟੋਡੀ ਮਹੱਲਾ ਪੰਜਵਾ।
ਸਤਿਗੁਰੂ ਜੀ ਫਰਮਾਉਂਦੇ ਹਨ,
ਟੋਡੀ ਮਹੱਲਾ ਪੰਜਵਾ। ਹਮਾਰੈ ਏਕੈ ਹਰੀ ਹਰੀ।
ਸਾਡੇ ਤਾਂ ਭਾਈ ਇੱਕ ਹਰੀ ਅਕਾਲ ਪੁਰਖ ਕਰਕੇ ਹਰੀ ਬਿਰਤੀ ਹੋਈ ਹੈ, ਇੱਕ ਹਰੀ ਦੀ ਸਿਆਣ ਹੈ, ਹੋਰ ਕਿਸੇ ਦੀ ਸਾਡੇ ਅੰਦਰ ਪਰਮੇਸ਼ਰ ਤੋਂ ਬਿਨਾਂ ਕਿਸੇ ਦੀ ਸਿਆਣ ਗਿਆਨ ਨਹੀਂ ਹੈ ਸਾਡੇ।
ਆਨ ਅਵਰ ਸਿਆਣ ਨਾ ਕਰੀ।
ਆਨ ਹੋਰ ਦ્વੈਤ ਵਾਲੀ ਅਵਰ ਸਥਾਨ ਵਿੱਚ ਜਾ ਕੇ ਕਿਸੇ ਦੀ ਸਿਆਣ ਗਿਆਨ ਨਹੀਂ ਕੀਤੀ ਹੈ।
ਰਹਾਉ। ਵੱਡਾ ਭਾਗ ਗੁਰ ਆਪਣਾ ਪਾਇਓ।
ਵੱਡਿਆਂ ਭਾਗਾਂ ਕਰਕੇ ਸਤਿਗੁਰੂ ਰਾਮਦਾਸ ਸਾਹਿਬ, ਗੁਰੂ ਨਾਨਕ ਸਾਹਿਬ ਜੀ ਸਾਡੇ ਆਪਣੇ ਉਹਨਾਂ ਨੂੰ ਪ੍ਰਾਪਤ ਕੀਤਾ ਹੈ।
ਗੁਰਮੁਖੋ ਹਰ ਨਾਮ ਦ੍ਰਿੜਾਇਓ।
ਸਤਿਗੁਰਾਂ ਨੇ ਸਾਨੂੰ ਤਾਂ ਕਰਤਾਰ ਦਾ ਨਾਮ ਹੀ ਦ੍ਰਿੜ ਕਰਾਤਾ, ਵਸਾਤਾ ਹਿਰਦੇ ਵਿੱਚ।
ਹਰ ਹਰ ਜਾਪ ਤਾਪ ਬ੍ਰਤ ਨੇਮਾ।
ਮਹਾਰਾਜ ਨੇ ਕਿਹਾ ਵੀ ਜਿਹੜਾ ਜਪ ਕਰਨਾ ਇਹ ਵੀ ਮਹਾਰਾਜ ਦਾ ਨਾਮ ਹੀ ਹੈ, ਜਿਹੜਾ ਤਪ ਕਰਨਾ ਇਹ ਵੀ ਮਹਾਰਾਜ ਦਾ ਨਾਮ ਹੈ। ਜਿਹੜੇ ਯਮ ਨੇਮ ਆਦਿਕ ਸਾਧਨ ਹਨਗੇ ਯੋਗ ਦੇ ਅੰਗ, ਯਮ ਨੇਮ, ਆਸਣ, ਪ੍ਰਾਣਾਯਾਮ ਸਭ ਮਹਾਰਾਜ ਦਾ ਨਾਮ ਹੀ ਸਮਝੋ।
ਹਰ ਹਰ ਧਿਆਏ ਕੁਸਲ ਸਭ ਖੇਮਾ।
ਪਰਮੇਸ਼ਰ ਦਾ ਜਿਹੜਾ ਨਾਮ ਧਿਆਉਣਾ, ਇਹਦੇ ਕਰਕੇ ਕੁਸ਼ਲ ਸੁਖ ਦੀ ਪ੍ਰਾਪਤੀ ਹੁੰਦੀ ਹੈ ਤੇ ਖੇਮਾ ਰੱਖਿਆ ਹੁੰਦੀਆਂ ਤੇ ਮੁਕਤੀਆਂ ਆਦਿਕ ਪ੍ਰਾਪਤ ਹੁੰਦੀਆਂ ਸਾਰੀਆਂ।
ਆਚਾਰ ਵਿਵਹਾਰ ਜਾਤ ਹਰ ਗੁਨੀਆਂ।
ਜਿਹੜਾ ਸ੍ਰੇਸ਼ਟ ਆਚਾਰ ਹੈ ਕਿ ਚੰਗਾ ਲਾਇਕ ਬਣਨ ਵਾਸਤੇ ਚੰਗੇ ਕੰਮ ਕਰਨੇ, ਸ੍ਰੇਸ਼ਟਾਚਾਰ ਵੀ ਪਰਮੇਸ਼ਰ ਦਾ ਭਜਨ ਹੀ ਹੈ। ਅਤੇ ਵਿਹਾਰ ਵਪਾਰ ਕਰਨਾ ਜੇ ਪਰਲੋਕ ਵਾਸਤੇ ਆਪਣੇ ਬਜ਼ੁਰਗਾਂ ਨੂੰ ਕੋਈ ਚੀਜ਼ਾਂ ਪਹੁੰਚਾਉਣ ਵਾਸਤੇ, ਉਹ ਵੀ ਭਾਈ ਜਿਸ ਸਿਮਰ ਸਭ ਕਿਲਬਿਖ ਨਾਸੈ ਪਿਤਰੀ ਹੋਏ ਉਧਾਰੋ। ਆਪਣੇ ਬਜ਼ੁਰਗਾਂ ਦਾ ਕਲਿਆਣ ਕਰਨ ਵਾਸਤੇ ਵਿਹਾਰ ਹੈ ਜਿਹੜਾ ਪੁੰਨਦਾਨ ਕਰਨਾ, ਇਹ ਵਿਹਾਰ ਵਪਾਰ ਰੂਪ ਵੀ ਮਰਿਆਂ ਨੂੰ ਪਹੁੰਚਾਉਣ ਵਾਸਤੇ ਵਕੁੰਠ ਵਿੱਚ, ਸਵਰਗ ਵਿੱਚ, ਉਹਨਾਂ ਵਾਸਤੇ ਪਰਮੇਸ਼ਰ ਦਾ ਨਾਮ ਹੈ ਜਿਹੜਾ, ਇਹੋ ਹੀ ਵਿਹਾਰ ਹੈ, ਹੋਰ ਕੋਈ ਚੀਜ਼ ਕਿਸੇ ਨੂੰ ਕੋਈ ਪਹੁੰਚਾ ਨਹੀਂ ਸਕਦਾ ਹੈ। ਹਰ ਹਰ ਜਾਪ ਤਾਪ
ਜਾਤ ਆਚਾਰ ਵਿਵਹਾਰ ਜਾਤ ਹਰ ਗੁਨੀਆਂ।
ਆਚਾਰ ਆਪਦੀ ਜੀਵਨ ਨੂੰ ਸ੍ਰੇਸ਼ਟਾਚਾਰ ਵਿੱਚ ਬਣਾਉਣਾ ਤੇ ਵਿਹਾਰ ਦੂਸਰਿਆਂ ਦੀ ਕਲਿਆਣ ਕਰਨ ਵਾਸਤੇ ਕੋਈ ਵਪਾਰ ਦਾਨ ਪੁੰਨ ਆਦਿ ਕਰਨਾ, ਹਰੀ ਦੇ ਤਾਈਂ ਗੁਣੀਆਂ ਵਿਚਾਰਿਆ ਅਸੀਂ।
ਜਾਤ ਹਰ ਗੁਨੀਆਂ।
ਅਤੇ ਜਾਤ ਆਦਿਕ ਜਿਹੜੀ ਆਪਣੀ ਉੱਤਮ ਜਾਤ, ਇਹ ਵੀ ਹਰੀ ਨੂੰ ਗੁਣਿਆ, ਜਾਤ ਬੁੱਧੀ ਆਦਿਕ ਵੀ ਹਰੀ ਨੂੰ ਵਿਚਾਰਿਆ ਹੈ ਸਭ ਕੁਝ।
ਮਹਾ ਆਨੰਦ Kirtan ਹਰ ਸੁਨੀਆ।
ਬੜਾ ਭਾਰੀ ਆਨੰਦ ਪ੍ਰਾਪਤ ਹੋਇਆ ਜਦੋਂ ਦਾ ਹਰੀ ਅਕਾਲ ਪੁਰਖ ਦਾ Kirtan ਜਸ ਸੁਣਨਾ ਕੀਤਾ ਹੈ।
ਕਹੋ ਨਾਨਕ ਜਿਨ ਠਾਕੁਰ ਪਾਇਆ,
ਗਰੀਬ ਨਵਾਜ ਜੀ ਕਹਿੰਦੇ ਨੇ ਗੁਰੂ ਅਰਜਨ ਸਾਹਿਬ ਜੀ, ਜਿਨ੍ਹਾਂ ਨੂੰ ਭਾਈ ਠਾਕੁਰ ਸਵਾਮੀ ਅਕਾਲ ਪੁਰਖ ਨੂੰ ਪਾ ਲਿਆ ਹੈ, ਹਨੇਰਾ ਜਿਹਾ ਪੈਂਦਾ ਪੱਖੇ ਦੇ ਇੱਧਰ ਰਹੋ।
ਸਭ ਕਿਛ ਤਿਸ ਕੇ ਗ੍ਰਹਿ ਮਹਿ ਆਇਆ।
ਉਹਨਾਂ ਦੇ ਗ੍ਰਹਿ ਹਿਰਦੇ ਦੇ ਵਿੱਚ ਸਭ ਕੁਝ ਧਰਮ ਅਰਥ ਕਾਮ ਮੋਹ ਪ੍ਰਾਪਤ ਹੋ ਗਿਆ, ਆ ਗਿਆ ਹੈ।
ਟੋਡੀ ਮਹੱਲਾ ਪੰਜਵਾ ਘਰ ਚੌਥਾ। ਦੁਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰੂੜੋ ਮਨ ਹਰ ਰੰਗੋ ਲੋੜੈ।
ਸਤਿਗੁਰੂ ਅਰਜਨ ਦੇਵ ਜੀ ਦੇ ਪਾਸ ਥਲੀ ਦੀ ਸੰਗਤ ਮਹਾਰਾਜ ਦੇ ਪਾਸ ਆਈ ਹੈ। ਉਹਨਾਂ ਨੇ ਕਿਹਾ, ਮਹਾਰਾਜ ਸਾਡੀ ਬੋਲੀ 'ਚ ਸਾਨੂੰ ਪਵਿੱਤਰ ਉਪਦੇਸ਼ ਦਿਓ। ਤਾਂ ਗੁਰੂ ਸਾਹਿਬ ਜੀ ਨੇ ਦੋ ਸ਼ਬਦ ਉਹਨਾਂ ਦੇ ਪ੍ਰਥਾਂ ਉਚਾਰਨ ਕੀਤੇ ਹਨ। ਦੋਨੋਂ ਪੌੜੀਆਂ ਵਾਲੇ ਸ਼ਬਦ ਹਨ, ਚੌਥੇ ਘਰ 'ਚ ਉਚਾਰਦੇ ਆ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰੂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ। ਹਜ਼ੂਰ ਫਰਮਾਉਂਦੇ ਨੇ, ਭਾਈ
ਰੂੜੋ ਮਨ ਹਰ ਰੰਗੋ ਲੋੜੈ।
ਇਹ ਰੂੜੋ ਅਪਵਿੱਤਰ ਮਨ ਹੈ, ਵਿਸ਼ਿਆਂ ਦੀ ਵਾਸ਼ਨਾ ਕਰਕੇ ਪਵਿੱਤਰ ਹੋ ਰਿਹਾ ਹੈ ਤੇ ਮਨ ਹਰੀ ਦਾ ਰੰਗ ਲੋੜਦਾ ਚਾਹੁੰਦਾ ਹੈ, ਹੈ ਪਵਿੱਤਰ ਉਤੋਂ ਖੋਲਦੇ ਕਹਿੰਦਾ, ਉਧਰ ਝਾਕਦਾ। ਚੱਲ
ਰੂੜੋ ਮਨ ਹਰ ਰੰਗੋ ਲੋੜੈ।
ਰੂੜੋ ਅਪਵਿੱਤਰ ਜਿਹੜਾ ਮਨ ਹੈ ਹਰੀ ਦੇ ਰੰਗ ਨੂੰ ਲੋੜਦਾ, ਹਰੀ ਦਾ ਰੰਗ ਇਹਨੂੰ ਆਨੰਦ ਕਿਵੇਂ ਪ੍ਰਾਪਤ ਹੋਵੇ ਜਦੋਂ ਹਰੀ ਅਪਵਿੱਤਰ ਇਹ। ਰੂੜੋ ਜੋ ਸੁੰਦਰ ਹਰੀ ਹੈ ਉਸ ਦੇ ਰੰਗ ਆਨੰਦ ਨੂੰ ਇਹ ਮਨ ਲੋੜਦਾ ਹੈ, ਪਰ ਮਨ ਸਾਧ ਸੰਗਤ ਜੀ ਹੈ ਪਵਿੱਤਰਤਾ ਵਿੱਚ ਫਸਿਆ ਹੋਇਆ। ਰੂੜੋ ਸੁੰਦਰ ਜੋ ਹਰੀ ਹੈ ਉਹਦੇ ਰੰਗ ਨੂੰ ਇਹ ਲੋੜਦਾ, ਅਪਵਿੱਤਰ ਪਾਸੇ ਲੱਗਾ ਹੋਇਆ, ਰੂੜ ਅਪਵਿੱਤਰ ਪਾਸੇ ਲੱਗਾ ਵਿਸ਼ਿਆਂ ਦੀ ਕੁਸੰਗਤ ਕਰਕੇ। ਸੁੰਦਰ ਜੋ ਹਰੀ ਹੈ ਉਹਦਾ ਪ੍ਰੇਮ ਇਹ ਲੋੜਦਾ ਹੈ।
ਗਾਲੀ ਹਰ ਨੀਹੋ ਨਾ ਹੋਏ।
ਗੱਲਾਂ ਮਾਰ ਮਾਰ ਕੇ ਚਾਹੁੰਦਾ ਮੇਰਾ ਪ੍ਰੇਮ ਹੋ ਜੇ, ਗੱਲਾਂ ਦੇ ਨਾਲ ਗੱਲੀ ਜੇ ਸੋ ਪਾਈਏ ਤੋਤਾ ਕਿਉਂ ਫਾਸੇ। ਗੱਲਾਂ ਦੇ ਨਾਲ ਹਰੀ ਪਰਮੇਸ਼ਰ ਨਾਲ ਨਹੀਂ ਪ੍ਰੇਮ ਨਹੀਂ ਹੋ ਸਕਦਾ। ਕਮਾਈ ਕਰੀ ਤੋਂ ਬਗੈਰ, ਨਾਮ ਦਾ ਅਭਿਆਸ ਕਰੇ ਤੋਂ ਬਗੈਰ ਕਿਵੇਂ ਨਹੀਂ ਪ੍ਰਾਪਤ ਹੋਵੇ? ਐਸਾ ਪਵਿੱਤਰ ਮਨ ਹੋ ਰਿਹਾ ਹੈ।
ਰਹਾਉ ਹਉ ਢੂੰਢੇਂਦੀ ਦਰਸ਼ਨ ਕਾਰਨ,
ਅਸੀਂ ਭਾਈ ਭਾਲਦੇ ਸਾਂ ਮਹਾਰਾਜ ਦੇ ਦਰਸ਼ਨਾਂ ਦੇ ਕਾਰਨ ਵਾਸਤੇ ਖੋਜ ਕੀਤੀ ਵੇਦਾਂ ਸ਼ਾਸਤਰਾਂ ਦੀ।
ਬੀਥੀ ਬੀਥੀ ਪੇਖਾ।
ਬੀਥੀ ਇੰਦਰੀਆਂ ਰੂਪੀ ਗਲੀਆਂ ਦੁਆਰਾ, ਕਦੇ ਨੇਤਰਾਂ ਦੁਆਰਾ, ਕਦੇ ਕੰਨਾਂ ਨਾਲ, ਇਸ ਪ੍ਰਕਾਰ ਉਸ ਸਰੂਪ ਨੂੰ ਸਰਵਣ ਕਰਨਾ ਤੇ ਵੇਖਣਾ ਚਾਹੁੰਦੇ ਸਾਂ, ਪਰ ਦਰਸ਼ਨ ਨਾ ਹੋ ਸਕੇ। ਬੀਥੀ ਬੀਥੀ ਸ਼ਾਸਤਰ ਗਿਆਨ ਰੂਪੀ ਗਲੀਆਂ ਗਲੀਆਂ ਵਿੱਚ ਕਦੇ ਨਿਆਏ ਦੀ ਸੰਗਤ ਕੀਤੀ, ਕਦੇ ਵਸੇਖਕ ਪੜ੍ਹਿਆ, ਕਦੇ ਸਾਂਖ ਪੜ੍ਹਿਆ, ਇਉਂ ਸ਼ਾਸਤਰਾਂ ਦੇ ਗਿਆਨ ਰੂਪੀ ਗਲੀਆਂ ਗਲੀਆਂ 'ਚ ਵੇਖਣਾ ਕੀਤਾ। ਬੀਥੀ ਬਿਰਤੀਆਂ ਜਿਹੜੀਆਂ ਹਨ ਇੰਦਰੀਆਂ ਦੀਆਂ, ਪ੍ਰਮਾਣ ਵਪਰਜੇ ਨਿੰਦਰਾ ਸਿਮਰਤੀ ਵਿਕਲਪ ਆਦਿਕਾਂ ਦੁਆਰਾ ਵੀ ਵੇਖਣਾ ਚਾਹਿਆ ਉਸ ਰੂਪ ਦੇ ਤਾਈਂ, ਪਰ ਪ੍ਰਮਾਣ ਸੰਸਾਰ ਦੇ ਪਦਾਰਥਾਂ ਦੇ ਵੇਖਣ 'ਚ ਹੀ ਲੱਗਾ ਰਹਿੰਦਾ।
ਇਸੇ ਪ੍ਰਕਾਰ ਪ੍ਰਮਾਣ ਨਿੰਦਰਾ ਨੀਂਦ ਹੀ ਆ ਰਹਿੰਦੀ ਹੈ। ਸਿਮਰਤੀ ਪਿਛਲੇ ਗੱਲਾਂ ਕੀਤੀਆਂ ਜਿਹਨੂੰ ਚੇਤੇ ਕਰਦੇ ਰਹੀਦਾ ਹੈ। ਪ੍ਰਮਾਣ ਪਰਜੇ ਉਲਟਾ ਹੀ ਵੇਦ ਸ਼ਾਸਤਰ ਗੁਰੂ ਤੋਂ ਉਲਟੀ ਸੰਕਲਪ ਫੁਰਦੇ ਰਹਿੰਦੇ ਹੈ। ਇਸੇ ਪ੍ਰਕਾਰ ਪ੍ਰਮਾਣ ਪਰਜੇ ਨਿੰਦਰਾ ਸਿਮਰਤੀ ਵਿਕਲਪ ਆਦਿਕ ਫੁਰਦੇ ਰਹਿੰਦੇ ਹੈ। ਕੰਮ ਕੁਛ ਨਾ ਕਰਨਾ ਤੇ ਕਹਿਣਾ ਮੈਨੂੰ ਆਹ ਫਲ ਪ੍ਰਾਪਤ ਹੋ ਜੇ। ਇਸ ਪ੍ਰਕਾਰ ਇਹਨਾਂ ਬਿਰਤੀਆਂ ਰੂਪੀ ਅਵਸਥਾ ਦੀ ਗਲੀਆਂ ਗਲੀਆਂ 'ਚ ਵੇਖਦੇ ਫਿਰਦੇ ਰਹੇ ਹਾਂ।
ਗੁਰ ਮਿਲ ਭਰਮ ਗਵਾਇਆ ਹੇ।
ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਜਿਹੜਾ ਭੇਦ ਭਰਮ ਕਰਤੱਤ ਭਰਮ ਸੀ ਉਹਨੂੰ ਗਵਾਉਣਾ ਕੀਤਾ, ਇਹ ਪਿਆਰੇ ਮਿਟਿਆ ਹੈ।
ਇਹ ਬੁੱਧ ਪਾਈ ਮੈਂ ਸਾਧੂ ਕੰਨਹੂ।
ਇਹ ਜਿਹੜੀ ਬੁੱਧੀ ਹੈ ਕੰਨੋਂ ਬੋਲੀ ਹੈ ਪਹਾੜੀਆਂ ਦੀ, ਕੰਨੋਂ ਨਾ ਪਾਸੋਂ ਹੈ ਤਰਫੋਂ ਦਾ। ਇਹ ਬੁੱਧੀ ਸਾਧੂਆਂ ਸੰਗਤਾਂ ਦੇ ਕੰਨੋਂ ਪਾਸੋਂ ਇਹ ਦਾਤ ਪ੍ਰਾਪਤ ਕੀਤੀ ਹੈ ਸ੍ਰੇਸ਼ਟ ਮਹਾਂਪੁਰਖਾਂ ਦੇ ਪਾਸੋਂ।
ਲੇਖ ਲਿਖਿਓ ਹਰ ਮਾਥੈ, ਲੇਖ ਲਿਖਿਓ ਧੁਰ ਮਾਥੈ।
ਧੁਰੋਂ ਹਰੀ ਅਕਾਲ ਪੁਰਖ ਨੇ ਸਾਡੇ ਮੱਥੇ ਤੇ ਲੇਖ ਲਿਖ ਦਿੱਤਾ ਹੈ, ਤਾਂ ਇਹ ਬੁੱਧ ਪ੍ਰਾਪਤ ਹੋਈ ਹੈ। ਪੂਰਬਲੇ ਪੁੰਨਾਂ ਦੇ ਪ੍ਰੇਰੇ ਹੋਏ ਈਸ਼ਰ ਨੇ ਲੇਖ ਲਿਖਤਾ ਸਾਡੇ ਅੰਤःਕਰਨ 'ਚ।
ਇਹ ਬਿਧ ਨਾਨਕ ਹਰ ਨੈਣ ਅਲੋਏ।
ਇਸ ਵਿਧੀ ਤਰੀਕੇ ਦੇ ਨਾਲ ਸ੍ਰੀ Guru_Nanak_Dev ਜੀ ਕਹਿੰਦੇ ਨੇ ਹਰੀ ਅਕਾਲ ਪੁਰਖ ਨੂੰ ਮਨਬੁੱਧ ਰੂਪੀ ਨੇਤਰਾਂ ਨਾਲ, ਵਿਰਾਗ ਵਿਵੇਕ ਰੂਪੀ ਨੇਤਰਾਂ ਨਾਲ ਅਲੋਏ ਦੇਖਣਾ ਕੀਤਾ ਹੈ। ਅਲੌਕਿਕ ਸਰੂਪ ਹੈ ਜੋ ਅਚਰਜ।
ਟੋਡੀ ਮਹੱਲਾ ਪੰਜਵਾ। ਗਰਭ ਗਹਿਲੜੋ ਮੂੜੜੋ ਹੀਓ ਰੇ।
ਫੇਰ ਦੱਸਦੇ ਆ ਕਿ ਦੇਖੋ ਮੂਰੜੋ ਹੀਓ ਰੇ, ਮੂਰਖ ਦਾ ਜਿਹੜਾ ਹਿਰਦਾ ਇਸ ਜੀਵ ਦਾ, ਇਹ ਕਹਿੰਦੇ ਗਰਭ ਹੰਕਾਰ ਨੂੰ ਗਹਿਲੜੋ ਪਕੜ ਲਿਆ ਹੈ। ਹਰ ਵਕਤ ਮੂਰਖ ਜਿਹੜਾ ਹਿਰਦਾ ਹੈ ਮੂਰਖਤਾ ਹੀ ਲੱਗਾ ਹੋਇਆ, ਐਵੇਂ ਬਿਨਾਂ ਕਾਰਨ ਤੋਂ ਆਪ ਨੂੰ ਗੁਣੀ ਮੰਨ ਕੇ, ਆਪ ਨੂੰ ਸਿਆਣਾ ਮੰਨ ਕੇ, ਵਿਦਵਾਨ ਮੰਨ ਕੇ ਐ ਹੰਕਾਰ ਦਾ ਲੱਦਿਆ ਰਹਿੰਦਾ ਹੈ। ਇਸ ਪ੍ਰਕਾਰ ਗਰਭ ਹੰਕਾਰ ਆਦਿ ਕਰਨ ਗਹਿਲੜੋ ਪਕੜ ਲਿਆ ਹੈ ਮੂਰਖ ਪੁਰਖ ਦਾ ਹਿਰਦਾ ਹੈ ਪਿਆਰੇ।
ਹੀਓ ਮਹਾਰਾਜ ਰੀ ਮਾਇਓ।
ਫੇਰ ਹੰਕਾਰ ਕਰਦਾ ਤੇ ਨਾਲ ਹੀਓ ਮਹਿਰਾਜਰੀ ਮਹਿਰਾਜਰੀ ਮਹਾਰਾਜ ਦੀ ਜਿਹੜੀ ਹੋਵੇ ਮਹਾਰਾਜ ਦੀ, ਉਹ ਮਹਾਰਾਜ ਦੀ ਮਾਇਆ ਰੀਹੇ ਸਖੀ, ਹਿਰਦੇ ਵਿੱਚ ਪਰਮੇਸ਼ਰ ਦੀ ਮਾਇਆ ਵਸਦੀ ਹੈ ਤੇ ਮੂਰਖ ਹਿਰਦਾ ਇਸ ਕਰਕੇ ਹੰਕਾਰੀ ਹੋਇਆ ਫਿਰਦਾ ਹੈ।
ਡੀਹਰ ਨਿਆਈ ਮੋਹਿ ਫਾਕਿਓ ਰੇ।
ਡੀਹਰ ਨਾਮ ਕੁੰਡੀ ਦਾ ਹੁੰਦਾ ਹੈ, ਜਿਵੇਂ ਕੁੰਡੀ ਨੂੰ ਮੱਛੀ ਮੂੰਹ 'ਚ ਫੱਕ ਲੈਂਦੀ ਹੈ ਤੇ ਝੱਟ ਹੀ ਪਾਣੀ ਤੋਂ ਬਾਹਰ ਜਿਹੜੇ ਵੱਧ ਕੇ ਖਿੱਚ ਕੇ ਮਾਰਦੇ ਹੈ, ਇਸੇ ਪ੍ਰਕਾਰ ਡੀਹਰ ਕੁੰਡੀ ਦੀ ਨਿਆਈ ਜਿਹੜੀ ਵਾਸ਼ਨਾ ਹੈ ਉਹ ਆਪਣੇ ਮੂੰਹ ਹਿਰਦੇ ਵਿੱਚ ਫੱਕ ਲਈ ਹੈ ਕੁੰਡੀ, ਮੋਹ ਰੂਪੀ ਕੁੰਡੀ ਨੂੰ ਪਕੜ ਲਿਆ ਹੈ, ਵਾਸ਼ਨਾ ਰੂਪੀ ਕੁੰਡੀ ਨੂੰ ਪਕੜ ਲਿਆ ਹੈ, ਵਿਸ਼ੇ ਸੁਖ ਰੂਪੀ ਕੁੰਡੀ ਨੂੰ ਮੂੰਹ 'ਚ ਫੱਕ ਲਿਆ ਤੇ ਉਹ ਫਸ ਗਿਆ ਹੈ। ਡੀਹਰ ਡੈਣ ਦੀ ਨਿਆਈ ਜੇ ਮੂੰਹ 'ਚ ਫੱਕ ਜਾਂਦੀ, ਕਾਲਜੇ ਨਿਆਣੇ ਦੇ ਕੱਢ ਕੇ ਖਾ ਜਾਂਦੀਆਂ ਡੈਣਾਂ, ਇਸੇ ਪ੍ਰਕਾਰ ਇਹ ਡੀਹਰ ਡੈਣ ਦੀ ਨਿਆਈ ਹੈ। ਇਸ ਮਾਇਆ ਨੇ ਡੈਣ ਦੀ ਨਿਆਈ ਆਪਣੇ ਮੂੰਹ ਵਿੱਚ ਪਾ ਕੇ ਸਾਰਿਆਂ ਦਾ ਫੱਕਾ ਮਾਰ ਲਿਆ, ਸਭ ਨੂੰ ਨਾਸ ਕਰਤਾ ਹੈ, ਸਭਨਾਂ ਦੇ ਦਿਲ ਕਾਲਜੇ ਕੱਢ ਲਏ, ਪਰਮਾਰਥ ਵੱਲ ਨਹੀਂ ਲੱਗਣ ਦਿੰਦੀ। ਡੀਹਰ ਨਿਆਈ ਮੋਹ ਫਾਕੇ ਉਹਦੇ ਡੀਹਰ ਨਾਮ ਪਿਆਰੀ ਦਾ ਹੁੰਦਾ ਹੈ। ਇਹ ਬਾਹਲੀ ਪਿਆਰੀ ਮੰਨ ਕੇ ਨਾ ਮਾਇਆ ਜਿੰਨੀ ਪਿਆਰ ਹੋਰ ਕੋਈ ਨਹੀਂ, ਇਹਦੇ 'ਚ ਮੂੰਹ 'ਚ ਹਰ ਵਕਤ ਫਸਾਈ ਰੱਖਦੀ। ਡੀਹਰ ਨਾਮ ਕਬਰ ਦਾ ਹੈ, ਕਬਰ ਵਿੱਚ ਜਿਵੇਂ ਮੁਰਦੇ ਨੂੰ ਪਾ ਲੈਂਦੀ ਹੈ ਕਬਰ ਆਪਦੇ ਵਿੱਚ, ਐ ਇਹਨਾਂ ਜੀਆਂ ਨੂੰ ਆਪਦੇ 'ਚ ਫੱਕ ਲਿਆ, ਫਸਾ ਲਿਆ ਹੈ।
ਰਹਾਉ ਘਣੋ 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 ਸਦ ਲੋੜੈ।
ਇਹ ਘਣੇ ਪਦਾਰਥ ਬਹੁਤੇ ਹਰ ਵਕਤ ਲੋੜਦਾ ਹੈ, ਤੇ ਘਣਾ ਸੁੱਖ ਲੋੜਦਾ ਤੇ ਘਣਾ ਜਿਉਣਾ ਲੋੜਦਾ। ਬਹੁਤੇ ਹੀ ਪਦਾਰਥ ਚਾਹੁੰਦਾ ਹੈ, ਬਹੁਤਾ ਹੀ ਜਸ ਚਾਹੁੰਦਾ ਹੈ ਤੇ ਬਹੁਤਾ ਹੀ ਜਿਉਣਾ ਚਾਹੁੰਦਾ ਹੈ। ਇਹ ਤਿੰਨੇ ਘਣੇ ਘਣੇ ਲਾ ਲੈਣੇ। ਇਸ ਪ੍ਰਕਾਰ ਘਣਾ ਹੀ ਘਣਾ, ਬਹੁਤਾ ਹੀ ਬਹੁਤਾ, ਅੱਠੇ ਪਹਿਰ ਘਣੇ ਪਦਾਰਥ, ਘਣਾ ਸੁਖ, ਘਣਿਆਂ ਬਹੁਤਿਆਂ ਦੇ ਨਾਲ ਮਿਲਾਪ ਇਉਂ ਲੋੜਦਾ ਹੈ ਸਦਾ ਵਾਸਤੇ।
ਬਿਨ ਲਹਿਣੇ ਕੈਠੈ ਪਾਇਓ ਰੇ।
ਬਿਨਾਂ ਲਹਿਣੇ ਭਾਗਾਂ ਤੋਂ ਕੈਠੇ ਕਿਹੜੀ ਥਾਂ ਵਿੱਚੋਂ ਕਿੱਥੋਂ ਪਾ ਲਵੇਗਾ, ਨਹੀਂ ਪ੍ਰਾਪਤ ਕਰ ਸਕਦਾ ਰਹੇ ਭਾਈ।
ਮਹਾਰਾਜ ਰੋ ਗਾਥ ਵਾਹੂ ਸਿਉ ਲੁਭੜਿਓ।
ਮਹਿਰਾਜ ਰੋ ਮਹਾਰਾਜ ਦੀ ਜੋ ਗਾਥ ਮਾਇਆ ਹੈ, ਗਾਥ ਪਦਾਰਥ ਨੇਗੇ ਜੋ ਮਹਾਰਾਜ ਪਰਮੇਸ਼ਰ ਦੇ ਦਿੱਤੇ ਹੋਏ, ਉਹ ਦਾਤ ਪਿਆਰੀ ਵਿਸਰਿਆ ਦਾਤਾਰਾ ਵਾਹੂ ਉਹਨਾਂ ਦੇ ਸਾਥ ਲੁਭੜਿਓ ਲੁਭਾਇਮਾਨ ਹੋ ਰਿਹਾ, ਲਾਲਚੀ ਹੋ ਰਿਹਾ ਹੈ।
ਨਿਹ ਭਾਗੜੋ ਪਾਹੇ ਸੰਜੋਇਓ ਰੇ।
ਇਹ ਨਿਭਾਗਾ ਹੈ, ਕਰਮਾਂ ਤੋਂ ਹੀਣਾ ਹੈ, ਤ੍ਰਿਸ਼ਨਾ ਰੂਪੀ ਅੱਗ ਦੇ ਵਿੱਚ ਭਾਵਨਾ ਅਗਨੀ ਵਿੱਚ ਸੰਜੋਗ ਮਿਲਿਆ ਰਹਿੰਦਾ ਹੈ, ਮਾਤਾ ਦੇ ਗਰਭ ਦੀ ਅੱਗ ਵਿੱਚ ਮਿਲਿਆ ਰਹਿੰਦਾ ਹੈ, ਨਰਕ ਦੀ ਅੱਗ ਵਿੱਚ ਮਿਲਿਆ ਰਹਿੰਦਾ ਹੈ, ਕ੍ਰੋਧ ਦੀ ਅੱਗ ਵਿੱਚ ਸੰਜੋਗ ਮਿਲਿਆ ਰਹਿੰਦਾ ਹੈ। ਇਸ ਪ੍ਰਕਾਰ ਦੀ ਇਹਦੀ ਹਾਲਤ ਹੋ ਰਹੀ ਹੈ।
ਸੁਣ ਮਨ ਸੀਖ ਸਾਧੂ ਜਨ ਸਗਲੋ।
ਮਨ ਕਰਕੇ ਭਾਈ ਸਿੱਖਿਆ ਸੁਣਨਾ ਕਰੋ, ਜੋ ਸਾਧੂ ਮਹਾਤਮਾ ਜਨ ਹਨ, ਸਗਲੇ ਗੁਣਾਂ ਵਾਲੇ, ਸਾਰੇ ਧਾਰਨਾ ਵਾਲੇ, ਸ੍ਰੇਸ਼ਟ ਮਨ ਨੂੰ ਸਾਧਣ ਵਾਲੇ, ਉਹਨਾਂ ਜਨਾਂ ਭਗਤਾਂ ਦੀ ਸਿੱਖਿਆ ਨੂੰ ਸੁਣੋ।
ਥਾਰੇ ਸਗਲੇ ਪ੍ਰਾਸ਼ਤ ਮਿਟਿਓ ਰੇ।
ਜੇ ਕਰਕੇ ਭਾਈ ਇਹਨਾਂ ਦੇ ਸਿੱਖਿਆ ਨੂੰ ਸੁਣੋਗੇ, ਥਾਰੇ ਤੁਹਾਡੇ ਜਿਹੜੇ ਵਾਲੀਆਂ ਦੀ ਬੋਲੀ ਹੈ, ਉਹ ਸਾਰੇ ਪ੍ਰਾਸ਼ਚਿਤ ਜਿਹੜੇ ਪਾਪ ਹੈ ਉਹ ਮਿਟਿਓ ਰੇ। ਪ੍ਰਾਸ਼ਚਿਤ ਉਹ ਹੁੰਦਾ ਹੈ ਜਿਹੜਾ ਪਾਪਾਂ ਦੀ ਨਿਵਰਤੀ ਵਾਸਤੇ ਕਰੀਏ, ਇੱਥੇ ਪਾਪਾਂ ਦਾ ਵਾਚਕ ਸਮਝਣਾ। ਸਾਰੇ ਜਿਹੜੇ ਪ੍ਰਾਸ਼ਚਿਤ ਪਾਪ ਹੈ ਉਹ ਮਿਟਿਓ ਰੇ, ਮਿਟ ਜਾਂਦੇ ਹੈ। ਹੇ ਭਾਈ,
ਜਾ ਕੋ ਲਹਿਣੋ ਮਹਿਰਾਜ ਰੀ ਗਾਠੜੀਓ।
ਜਿਨ੍ਹਾਂ ਦੇ ਭਾਈ ਲਹਿਣਾ ਭਾਗ ਮਹਾਰਾਜ ਮਹਾਰਾਜ ਪਰਮੇਸ਼ਰ ਦੀ ਭਗਤੀ ਰੂਪ ਗਠੜੀ ਪੱਲੇ ਵਿੱਚ ਹੈ, ਜਿਨ੍ਹਾਂ ਦਾ ਮਹਾਰਾਜ ਦੀ ਭਗਤੀ ਰੂਪ ਗੱਠ ਵਿੱਚ, ਜਿਨ੍ਹਾਂ ਦੇ ਹਿਰਦੇ ਰੂਪੀ ਬੁੱਧੀ ਰੂਪ ਗਠੜੀ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਦੀ ਪ੍ਰਾਪਤੀ ਦੀ ਭਗਤੀ ਰੂਪੀ ਪਦਾਰਥ ਗਠੜੀ ਵਿੱਚ ਹੈ।
ਜਨ ਨਾਨਕ ਗਰਭਾਸ ਨਾ ਪੌੜਿਓ ਰੇ।
ਸਤਿਗੁਰੂ ਜੀ ਕਹਿੰਦੇ ਨੇ ਉਹ ਫੇਰ ਮਹਾਰਾਜ ਦੇ ਗਰਭ ਦੇ ਆਸ ਮੁਖ ਦੁਆਰਾ ਜੂਨ ਦੁਆਰਾ ਜੂਨਾਂ 'ਚ ਗਰਭ ਦੇ ਵਿੱਚ ਨਹੀਂ ਪੌੜਿਓ ਪੈਣਗੇ, ਫੇਰ ਨਹੀਂ ਉਹ ਪੈਂਦੇ, ਮੁਕਤ ਹੋ ਜਾਂਦੇ ਹਨ।